ਆ ਠੇਕਾ ਖੁੱਲਿਆ ਹੁਣੇ ਘੰਟਾ ਪਹਿਲੇ।
ਅੱਛਾ ਜੀ।
ਔਰ ਠੇਕੇ ਦੀ ਦੀਵਾਰ ਦੇ ਨਾਲ ਪਿੱਛੇ ਦਰਗਾਹ ਹੈਗੀ ਹੈ।
ਹਾਂਜੀ।
60 ਮੀਟਰ ਤੇ ਗੁਰਦੁਆਰਾ ਹੈ, 70 ਮੀਟਰ ਤੇ ਮੰਦਿਰ ਹੈ, ਤਿੰਨ ਸਕੂਲ ਇੱਕ ਪਾਸੇ ਹੈ, ਤਿੰਨ ਸਕੂਲ ਇੱਕ ਪਾਸੇ, ਔਰ ਪੂਰੀ ਤਰ੍ਹਾਂ ਨਾਲ ਰਿਹਾਇਸ਼ੀ ਕਲੋਨੀ ਹੈ।
ਜੀ।
ਔਰ ਇੱਥੇ ਠੇਕੇ ਦਾ ਮਹੱਲਿਆਂ ਦੇ ਵਿੱਚ ਠੇਕੇ ਨਹੀਂ ਖੁੱਲਦੇ। ਹਾਂ, ਰੋਡ ਹੁੰਦਾ, ਮੇਨ ਰੋਡ ਹੋਵੇ, ਕੋਈ ਚੱਲਦਾ ਰੋਡ ਹੋਵੇ, ਉੱਥੇ ਠੇਕਾ ਖੁੱਲਦਾ। ਇਹ ਮਹੱਲੇ ਦੇ ਵਿੱਚ ਜਿਹੜਾ ਠੇਕਾ ਖੁੱਲਿਆ ਗਲਤ। ਔਰ ਦੂਜੀ ਗੱਲ ਹੈ, ਆ ਜਿਹੜੀ ਬਿਲਡਿੰਗ ਹੈ, ਇਹਦੇ ਕੋਲ ਨਾ ਐਨਓਸੀ ਹੈ। ਇਸ ਬਿਲਡਿੰਗ 'ਚ ਬਿਜਲੀ ਦਾ ਕਨੈਕਸ਼ਨ ਵੀ ਲੀਗਲ ਨਹੀਂ ਹੈ। ਇੱਥੇ ਕੁੰਡੀ ਪਈ ਹੋਈ ਹੈ, ਮੀਟਰ ਨਹੀਂ ਲੱਗਾ ਹੋਇਆ। ਉਸ ਤੋਂ ਬਾਅਦ ਇਹ ਸਾਰੇ ਕੰਮ ਗਲਤ ਕਰਕੇ ਠੇਕਾ ਖੋਲ ਰਹੇ ਆ।
ਗੱਲ ਤਾਂ ਜੀ ਬਈ 2 ਨੰਬਰ ਦੇ ਵਿੱਚ ਸ਼ਿਵ ਮੰਦਰ, 3 ਨੰਬਰ ਦੇ ਵਿੱਚ ਮਾਤਾ ਦਾ ਮੰਦਰ, 4 ਨੰਬਰ ਆ ਨੁੱਕਰ ਤੇ ਪੀਰਾਂ ਦੀ ਜਗ੍ਹਾ, ਪੀਰਾਂ ਦੀ ਜਗ੍ਹਾ ਤੇ ਨੁੱਕਰ ਤੇ ਠੇਕਾ ਖੁੱਲ ਗਿਆ ਜੀ। ਕੋਲ ਪੀਰਾਂ ਦੀ ਜਗ੍ਹਾ, ਕੋਲ ਮਾਤਾ ਦਾ ਮੰਦਰ, ਕੋਲ ਸ਼ਿਵ ਮੰਦਰ, ਕੋਲ ਗੁਰਦੁਆਰਾ ਸਾਹਿਬ, ਬੱਚਿਆਂ ਦੇ ਸਕੂਲ ਜਾਣ ਦਾ ਰਸਤਾ ਹੈ ਜੀ। ਕੀ ਇਹ ਜਾਇਜ਼ ਕੀਤਾ ਜਾਂਦਾ? ਸਾਡੇ ਨਾਲ ਨਜਾਇਜ਼ ਹੋ ਰਹੀ ਆ। ਅਸੀਂ ਇਹ ਠੇਕੇ ਨੂੰ ਨਹੀਂ ਚਾਹੁੰਦੇ ਹੈਗੇ। ਸਾਰਾ ਮਹੱਲਾ ਖੜਾ ਸਾਡੇ ਨਾਲ।
ਪਿੰਡ ਵਾਲਿਆਂ ਪਾਇਆ ਗਾਹ, ਨਵੇਂ ਖੁੱਲ੍ਹੇ ਠੇਕੇ ਨੂੰ ਕਰਵਾਇਆ ਬੰਦ। ਦੇਰ ਰਾਤ ਮਹਾਨਗਰ ਦੇ ਨਜ਼ਦੀਕੀ ਪਿੰਡ ਜਗੀਰਪੁਰ ਦਾ ਮੁਹੱਲਾ ਅਮਰਜੀਤ ਕਲੋਨੀ ਵਿੱਚ ਉਸ ਸਮੇਂ ਹੰਗਾਮਾ ਹੋ ਗਿਆ, ਜਦੋਂ ਕਿਸੇ ਸ਼ਰਾਬ ਦੇ ਠੇਕੇਦਾਰ ਵੱਲੋਂ ਚੁੱਪ ਚਪੀਤੇ ਮੁਹੱਲੇ ਵਿੱਚ ਠੇਕਾ ਖੋਲ੍ਹ ਦਿੱਤਾ। ਪਿੰਡ ਵਾਲਿਆਂ ਨੂੰ ਪਤਾ ਲੱਗਣ ਤੇ ਭਾਰੀ ਗਿਣਤੀ ਵਿੱਚ ਇਕੱਠੇ ਹੋਏ ਮੁਹੱਲਾ ਨਿਵਾਸੀਆਂ ਵੱਲੋਂ ਨਵੇਂ ਖੁੱਲ੍ਹੇ ਠੇਕੇ ਦੇ ਬਾਹਰ ਧਰਨਾ ਲਾ ਦਿੱਤਾ। ਪਿੰਡ ਵਾਲਿਆਂ ਦਾ ਕਹਿਣਾ ਸੀ ਕਿ ਜਿਸ ਜਗ੍ਹਾ ਤੇ ਠੇਕਾ ਖੋਲ੍ਹਿਆ ਗਿਆ ਹੈ, ਉਸ ਦੇ ਸੱਜੇ ਖੱਬੇ ਪਾਸੇ ਧਾਰਮਿਕ ਸਥਾਨ ਹਨ ਅਤੇ ਨਜ਼ਦੀਕੀ ਸਕੂਲ ਹੈ, ਜਿਸ ਕਰਕੇ ਉਹ ਇਸ ਠੇਕੇ ਨੂੰ ਖੋਲ੍ਹਣ ਨਹੀਂ ਦੇਣਗੇ। ਜਦੋਂ ਇਸ ਬਾਰੇ ਠੇਕੇਦਾਰ ਦੇ ਮੁਲਾਜ਼ਮਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਮਨਜ਼ੂਰੀ ਮਿਲਣ ਤੋਂ ਬਾਅਦ ਠੇਕਾ ਖੋਲ੍ਹਿਆ ਗਿਆ ਹੈ, ਪਰ ਪਿੰਡ ਵਾਲਿਆਂ ਦੇ ਵਿਰੋਧ ਕਰਨ ਕਰਕੇ ਉਹ ਠੇਕੇ ਨੂੰ ਬੰਦ ਕਰ ਰਹੇ ਹਨ।
ਮੇਰਾ ਨਾਮ ਵਿਕਰਮਜੀਤ ਸਿੰਘ।
ਅੱਛਾ ਵਿਕਰਮ ਜੀ, ਇਹ ਨਾ ਜਿਹੜਾ ਠੇਕਾ ਖੋਲ੍ਹਿਆ ਗਿਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਹਾਂਜੀ
ਤੁਹਾਡੇ ਕੋਲੇ ਕੋਈ ਸਰਕਾਰ ਦੀ ਮਨਜ਼ੂਰੀ ਹੈ?
ਜੀ, ਮਹਿਕਮੇ ਵੱਲੋਂ ਹੀ ਸੀ ਮਨਜ਼ੂਰੀ ਤੇ ਆਪਣੇ ਮਹੱਲੇ ਵਾਲੇ ਇਕੱਠੇ ਹੋ ਕੇ ਕਹਿੰਦੇ ਅਸੀਂ ਖੁੱਲ੍ਹਣ ਨਹੀਂ ਦੇਣਾ।
ਹਾਂਜੀ। ਅੱਛਾ ਜੀ।
ਤੇ ਉਹ ਜਿਹੜੀ ਦੁਕਾਨ ਆ ਉਹ ਵੀ ਮਹੱਲੇ ਵਾਲੇ ਦੀ ਆ, ਉਹਦਾ ਵੀ ਪਰਿਵਾਰ ਇੱਧਰ ਹੀ ਆ।
ਹਾਂ ਹਾਂ, ਠੀਕ ਹੈ ਜੀ।
ਉਹਨੇ ਜੋ ਵੀ ਸਾਡੀ ਗੱਲ ਹੋਈ ਸੀ ਹਨਾ,
ਜੀ।
ਉਹਨਾਂ ਨਾਲ ਰਾਇ ਕਰਕੇ ਹੀ ਆਪਾਂ ਖੋਲ੍ਹਿਆ ਸੀ।
ਨਹੀਂ, ਹੁਣ ਜਿਹੜਾ ਹੈ ਨਾ, ਹੁਣ ਕੀ
ਪਰ ਅਸੀਂ ਇੱਕ ਨਗ ਵੀ ਨਹੀਂ ਵੇਚਿਆ। ਮਹੱਲੇ ਵਾਲੇ ਇਕੱਠੇ ਹੋ ਕੇ ਆ ਗਏ ਤੇ ਅਸੀਂ ਫਿਰ ਮਾਲਕ ਨੂੰ ਸੱਦਿਆ, ਦੁਕਾਨ ਦੇ ਮਾਲਕ ਨੂੰ।
ਹਾਂਜੀ ਜੀ। ਅੱਛਾ ਜੀ।
ਉਹਨਾਂ ਨਾਲ ਗੱਲ ਹੋਈ ਆ, ਉਹਨਾਂ ਨੇ ਸਵੇਰ ਦਾ ਟਾਈਮ ਮੰਗਿਆ, ਪਰ ਇਹ ਕਹਿੰਦੇ ਨਹੀਂ ਸਮਾਨ ਚੱਕੋ, ਅਸੀਂ ਹੁਣ ਸਮਾਨ ਚੱਕਣ ਲੱਗੇ ਹਾਂ।
ਹਾਂਜੀ। ਵੀਰ ਜੀ, ਕਿਤੇ ਨਾ ਠੇਕਾ ਖੋਲ੍ਹਣ ਦਾ ਇੱਕ ਨਿਯਮ ਹੈ, ਆਸ-ਪਾਸ ਦੇ ਏਰੀਏ ਦੇ ਵਿੱਚੋਂ ਕੁਝ ਮਨਜ਼ੂਰੀ ਲਈ ਜਾਂਦੀ ਹੈ, ਮਹੱਲੇਦਾਰੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਉਹ ਜਿਹਦੀ ਦੁਕਾਨ ਆ ਨਾ ਮਾਲਕ ਦੀ, ਉਹਨੇ ਗੱਲ ਕੀਤੀ ਹੋਣੀ ਹੈ ਕਿਸੇ ਨਾਲ ਨਾ, ਤਾਂ ਹੀ ਸਾਨੂੰ ਸਮਾਨ ਰੱਖਣ ਦਿੱਤਾ ਉਹਨਾਂ।
ਹਾਂ। ਅੱਛਾ ਜੀ। ਅਗਰ ਜੇ ਉਹਨੇ ਗੱਲਬਾਤ ਕੀਤੀ ਸੀ ਤਾਂ ਮਹੱਲੇ ਵੱਲੋਂ ਕਿਉਂ ਇਤਰਾਜ਼ ਕੀਤਾ ਗਿਆ ਜੀ?
ਨਹੀਂ, ਫਿਰ ਉਹ ਸਾਨੂੰ ਬਾਅਦ ਚੋਂ ਪਤਾ ਲੱਗਿਆ ਨਾ, ਉਹ ਇੱਕ ਆਪਣੇ ਬਾਬਾ ਜੀ ਆ ਗਏ, ਕਹਿੰਦੇ ਸਾਡੇ ਨਾਲ ਕੋਈ ਇਹਨੇ ਗੱਲਬਾਤ ਨਹੀਂ ਕੀਤੀ।
ਹਾਂਜੀ। ਹੁਣ ਮਹੱਲੇ ਦਾ ਇਤਰਾਜ਼ ਆ ਜੀ, ਹੁਣ ਤੁਸੀਂ ਗਾਂਹ ਕੀ ਕਰ ਰਹੇ ਹੋ?
ਮਹੱਲੇ ਦਾ ਇਤਰਾਜ਼ ਆ ਤੇ ਅਸੀਂ ਹੁਣ ਆਪਾਂ ਕਿਹਾ ਬੰਦ ਕਰ ਦਿੰਦੇ ਆ, ਸਮਾਨ ਚੱਕਣ ਲੱਗੇ।
ਨਹੀਂ ਨਹੀਂ, ਹੁਣੇ ਚੱਕੋ, ਸਵੇਰੇ ਨਹੀਂ, ਹੁਣੇ ਚੱਕ ਲਓ।
ਇਹ ਅਸੀਂ ਕਿਹਾ ਸੀ ਸਵੇਰੇ ਚੱਕਣਾ, ਉਹ ਕਹਿੰਦੇ ਹੁਣ ਚੱਕ ਲਓ, ਅਸੀਂ ਹੁਣ ਚੱਕ ਲੈਂਦੇ, ਕੋਈ ਚੱਕਰ ਨਹੀਂ, ਹੁਣ ਚੱਕ ਲੈਂਦੇ।
ਨਹੀਂ ਨਹੀਂ, ਹੁਣੇ। ਹੁਣ ਚੱਕਣ ਲੱਗੇ, ਹੁਣ ਚੱਕਣ ਲੱਗਿਆ ਜੀ।
ਕੀ ਨਾਮ ਹੈ ਜੀ ਆਪਣਾ?
ਵਿਨੋਦ ਸ਼ਰਮਾ ਜੀ।
ਅੱਛਾ, ਕਿਹੜੇ ਮੁਹੱਲੇ 'ਚ, ਕਲੋਨੀ 'ਚ ਹੈ ਜੀ ਆਪਣਾ?
ਆ ਅਮਰਜੀਤ ਕਲੋਨੀ ਦੇ ਵਿੱਚ ਜੀ, ਗਲੀ ਨੰਬਰ 4 ਦੇ ਨਾਲ ਆ ਠੇਕਾ ਖੁੱਲਿਆ ਹੁਣੇ ਘੰਟਾ ਪਹਿਲੇ।
ਅੱਛਾ ਜੀ। ਅੱਛਾ ਜੀ।
ਔਰ ਠੇਕੇ ਦੀ ਦੀਵਾਰ ਦੇ ਨਾਲ ਪਿੱਛੇ ਦਰਗਾਹ ਹੈਗੀ ਹੈ, 60 ਮੀਟਰ ਦੇ ਗੁਰਦੁਆਰਾ ਹੈ, 70 ਮੀਟਰ ਦੇ ਮੰਦਿਰ ਹੈ, ਤਿੰਨ ਸਕੂਲ ਇੱਕ ਪਾਸੇ ਹੈ, ਤਿੰਨ ਸਕੂਲ ਇੱਕ ਪਾਸੇ, ਔਰ ਪੂਰੀ ਤਰ੍ਹਾਂ ਨਾਲ ਰਿਹਾਇਸ਼ੀ ਕਲੋਨੀ ਹੈ।
ਹਾਂਜੀ ਜੀ।
ਔਰ ਇੱਥੇ ਠੇਕੇ ਦਾ ਮਹੱਲਿਆਂ ਦੇ ਵਿੱਚ ਠੇਕੇ ਨਹੀਂ ਖੁੱਲਦੇ। ਹਾਂ, ਰੋਡ ਹੁੰਦਾ, ਮੇਨ ਰੋਡ ਹੋਵੇ, ਕੋਈ ਚੱਲਦਾ ਰੋਡ ਹੋਵੇ, ਉੱਥੇ ਠੇਕਾ ਖੁੱਲਦਾ। ਇਹ ਮਹੱਲੇ ਦੇ ਵਿੱਚ ਜਿਹੜਾ ਠੇਕਾ ਖੁੱਲਿਆ ਗਲਤ। ਔਰ ਦੂਜੀ ਗੱਲ ਹੈ, ਆ ਜਿਹੜੀ ਬਿਲਡਿੰਗ ਹੈ, ਇਹਦੇ ਕੋਲ ਨਾ ਐਨਓਸੀ ਹੈ। ਇਸ ਬਿਲਡਿੰਗ 'ਚ ਬਿਜਲੀ ਦਾ ਕਨੈਕਸ਼ਨ ਵੀ ਲੀਗਲ ਨਹੀਂ ਹੈ। ਇੱਥੇ ਕੁੰਡੀ ਪਈ ਹੋਈ ਹੈ, ਮੀਟਰ ਨਹੀਂ ਲੱਗਾ ਹੋਇਆ। ਉਸ ਤੋਂ ਬਾਅਦ ਇਹ ਸਾਰੇ ਕੰਮ ਗਲਤ ਕਰਕੇ ਠੇਕਾ ਖੋਲ ਰਹੇ ਆ। ਮਹੱਲੇ ਵਾਲੇ ਇਤਰਾਜ਼ ਕਰ ਰਹੇ ਆ। ਅਸੀਂ ਉਹਨਾਂ ਨੂੰ ਬੇਨਤੀ ਕਰ ਰਹੇ ਆ ਕਿ ਇੱਥੇ ਠੇਕਾ ਨਹੀਂ ਖੋਲ੍ਹਣਾ। ਜਿਹੜਾ ਤੁਸੀਂ ਥੋੜਾ ਬਹੁਤ ਆਪਣਾ ਸਮਾਨ ਰੱਖਿਆ, ਹੱਥ ਬੰਨ੍ਹ ਕੇ ਬੇਨਤੀ ਹੈ, ਆਪਣਾ ਚੁੱਕ ਕੇ ਲੈ ਜਾਓ। ਸਾਡੀ ਇਹਨਾਂ ਨਾਲ ਕੋਈ ਲੜਾਈ ਨਹੀਂ, ਮਹੱਲੇ ਦੇ ਵਿੱਚ ਠੇਕਾ ਨਹੀਂ ਚਾਹੀਦਾ।
ਅੱਛਾ, ਇਸ ਮਾਮਲੇ ਦੇ ਵਿੱਚ ਜਦੋਂ ਠੇਕਾ ਖੁੱਲਿਆ ਵੀ ਤੁਹਾਡੇ ਵੱਲੋਂ ਕੋਈ ਮੁਹੱਲੇ ਵੱਲੋਂ ਜਾਂ ਕੋਈ ਪੁਲਿਸ ਨੂੰ ਕੋਈ ਇੰਟੀਮੇਸ਼ਨ ਦਿੱਤੀ ਗਈ ਹੈ ਵੀ ਸਾਡੇ?
ਕਿਸੇ ਨੂੰ ਕੁਝ ਨਹੀਂ ਪੁੱਛਿਆ ਗਿਆ। ਅਸੀਂ ਪੁਲਿਸ ਨੂੰ ਫੋਨ ਕਰ ਰਹੇ ਹਾਂ, ਨੰਬਰ ਉਹ ਮੁੰਡਾ ਲੱਗਿਆ ਹੋਇਆ, ਪੁਲਿਸ ਨੂੰ ਫੋਨ ਕਰ ਰਹੇ ਹਾਂ, ਦੇਖੋ ਕਿੰਨੀ ਦੇਰ ਚ ਆਉਂਦੀ ਹੈ। ਅਸੀਂ ਪੁਲਿਸ ਨੂੰ ਇਨਫੋਰਮ ਕਰ ਰਹੇ ਹਾਂ ਕਿ ਭਾਈ ਇੱਥੇ ਆਓ, ਆ ਕੇ ਮੌਕੇ ਨੂੰ ਦੇਖੋ ਕੀ ਪੋਜੀਸ਼ਨ ਹੈ। ਅਸੀਂ ਉਹਨਾਂ ਨੂੰ ਸੂਚਿਤ ਕਰ ਰਹੇ ਹਾਂ। ਬਾਕੀ ਇੱਥੇ ਸਾਨੂੰ ਇਹਨਾਂ ਨੇ ਠੇਕਾ ਖੋਲ੍ਹਣ ਤੋਂ ਪਹਿਲੇ ਕਿਸੇ ਨੂੰ ਨਹੀਂ ਪਤਾ ਕਿ ਇੱਥੇ ਠੇਕਾ ਖੋਲ੍ਹਣਾ।
ਹੁਣ ਉਹਨਾਂ ਦਾ ਕਹਿਣਾ ਵੀ ਇਹੀ ਠੇਕਾ ਬੰਦ ਕਰ ਰਹੇ ਆ ਜੀ।
ਆਹ ਸਮਾਨ ਚੁੱਕ ਕੇ ਲੈ ਜਾਣ, ਬੰਦ ਕਰ ਦੇਣ, ਖਤਮ ਹੈ। ਸਾਡਾ ਕੋਈ ਇਤਰਾਜ਼ ਨਹੀਂ ਜੀ, ਬਹੁਤ ਵਧੀਆ, ਇਹ ਤਾਂ ਬਹੁਤ ਵਧੀਆ ਗੱਲ ਹੈ। ਅਗਰ ਹੁਣੇ ਚੁੱਕ ਕੇ ਲੈ ਜਾਂਦੇ ਆ, ਉਹਨਾਂ ਨੇ ਕਿਹਾ ਤੇ ਬੰਦ ਕਰਕੇ ਸਮਾਨ ਚੁੱਕ ਕੇ, ਠੇਕਾ ਇੱਥੇ ਨਹੀਂ ਖੁੱਲਣਾ, ਲੈ ਜਾਣ ਸਮਾਨ ਚੁੱਕ ਕੇ, ਸਾਨੂੰ ਕੋਈ ਇਤਰਾਜ਼ ਨਹੀਂ।
ਨਾਮ ਆ ਜੀ ਆਪਣਾ?
ਮੇਰਾ ਨਾਂ ਜੀ ਬਲਬੀਰ ਕੁਮਾਰ ਆ।
ਅੱਛਾ, ਜਿਹੜੇ ਉਹ ਮਸਲਾ ਹੋਇਆ ਜੀ, ਇਹ ਕੀ ਹੋ ਰਿਹਾ ਹੁਣ?
ਗੱਲ ਤਾਂ ਜੀ ਵੀ 2 ਨੰਬਰ ਦੇ ਵਿੱਚ 6 ਮੰਦਰ, 3 ਨੰਬਰ ਦੇ ਵਿੱਚ ਮਾਤਾ ਦਾ ਮੰਦਰ, 4 ਨੰਬਰ ਆ ਨੁੱਕਰ ਤੇ ਪੀਰਾਂ ਦੀ ਜਗ੍ਹਾ, ਪੀਰਾਂ ਦੀ ਜਗ੍ਹਾ ਤੇ ਨੁੱਕਰ ਤੇ ਠੇਕਾ ਖੁੱਲ ਗਿਆ ਜੀ। ਜਦੋਂ ਕਿ ਇਹ ਬੰਦੇ ਦਾ ਜਿਹੜਾ ਕੰਮ ਆ ਕਰਿਆਨੇ ਦੀ ਦੁਕਾਨ ਸੀ, ਸਾਨੂੰ ਕੋਈ ਦੁੱਖ ਨਹੀਂ ਸੀ। ਅੱਜ ਇਹ ਠੇਕਾ ਲਿਆ ਕੇ ਖੋਲਦਾ, ਜਦੋਂ ਕਿ ਗੁਰਦੁਆਰਾ ਸਾਹਿਬ ਨੂੰ ਜਾਣ ਦਾ ਰਸਤਾ ਇਹ ਆ, ਪੀਰਾਂ ਦੀ ਜਗ੍ਹਾ ਜਾਣ ਦਾ ਰਸਤਾ ਇਹ ਆ, ਮੰਦਰ ਜਾਣ ਦਾ ਰਸਤਾ ਇਹ ਆ। ਤੇ ਅਸੀਂ ਇਸ ਚੀਜ਼ ਨੂੰ ਚਾਹੁੰਦੇ ਨਹੀਂ ਹੈ, ਠੇਕਾ ਸਾਨੂੰ ਨਹੀਂ ਇੱਥੇ ਚਾਹੀਦਾ ਮਹੱਲੇ ਦੇ ਵਿੱਚ, ਮਹੱਲੇ ਦੇ ਸਾਰਾ ਸਹਿਯੋਗ ਆ। ਤੇ ਇਹ ਗਲਤ ਕੰਮ ਕੀਤਾ ਇਸ ਮੁੰਡੇ ਨੇ, ਹਰਿੰਦਰ ਸਿੰਘ ਗੋਲਡੀ ਆ, ਉਹ ਦੁਕਾਨਾਂ ਦੇ ਵਿੱਚ ਹਿੱਸੇਦਾਰੀ ਆ ਜਾਂ ਕਿਰਾਇਆ ਲੈ ਕੇ ਗਿਆ, ਸਾਨੂੰ ਨਹੀਂ ਇਹਦੇ ਬਾਰੇ ਪਤਾ। ਅਸੀਂ ਬੇਨਤੀ ਕਰਦੇ ਪ੍ਰਸ਼ਾਸਨ ਅੱਗੇ ਵੀ, ਅਸੀਂ ਵਿਭਾਗ ਜਿਹੜੇ ਦੋ ਆਪਣੇ ਮੰਤਰੀ ਵਿਭਾਗ ਆ, ਅਸੀਂ ਉਹਨਾਂ ਅੱਗੇ ਵੀ ਬੇਨਤੀ ਕਰਦੇ ਕਿ ਸਾਨੂੰ ਠੇਕਾ ਨਹੀਂ ਚਾਹੀਦਾ, ਇਹ ਠੇਕਾ ਬੰਦ ਕੀਤਾ ਜਾਵੇ
ਇੱਕ ਸਰਕਾਰ ਵੱਲੋਂ ਹੁਣ ਗਲੀ ਮੁਹੱਲਿਆਂ ਦੇ ਵਿੱਚ ਬੜੇ ਠੇਕੇ ਖੋਲੇ ਜਾ ਰਹੇ ਆ ਜੀ।
ਜੀ।
ਇੱਕ ਪਾਸੇ ਸਰਕਾਰ ਕਹਿੰਦੀ ਹੈ ਜੀ ਆਪਾਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ, ਦੂਜੇ ਪਾਸੇ ਸਰਕਾਰ ਵੱਲੋਂ ਗਲੀ ਗਲੀ 'ਚ ਠੇਕੇ ਖੋਲੇ ਜਾ ਰਹੇ ਆ।
ਜੀ
ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਗੱਲ ਇੱਦਾਂ ਜੀ ਵੀ ਜੇ ਅਸੀਂ ਸਾਰੀ ਤਰ੍ਹਾਂ ਅਸੀਂ ਹਰ ਚੀਜ਼ ਦੇ ਨਾਲ ਅਸੀਂ ਆਪਣੇ ਜੋ ਪ੍ਰਸ਼ਾਸਨ ਅਸੀਂ ਸਾਰਿਆਂ ਨਾਲ ਸਹਿਮਤ ਹਾਂ, ਪਰ ਜਿਹੜੀ ਗੱਲ ਚੀਜ਼ ਆ, ਕੋਲ ਪੀਰਾਂ ਦੀ ਜਗ੍ਹਾ, ਕੋਲ ਮਾਤਾ ਦਾ ਮੰਦਿਰ, ਕੋਲ ਸ਼ਿਵ ਮੰਦਿਰ, ਕੋਲ ਗੁਰਦੁਆਰਾ ਸਾਹਿਬ, ਬੱਚਿਆਂ ਦੇ ਸਕੂਲ ਜਾਣ ਦਾ ਰਸਤਾ ਹੈ।
ਕੀ ਇਹ ਜਾਇਜ਼ ਜਾਇਜ਼ ਕੀਤਾ ਜਾਂਦਾ? ਸਾਡੇ ਨਾਲ ਨਜਾਇਜ਼ ਹੋ ਰਹੀ ਆ। ਅਸੀਂ ਇਹ ਠੇਕੇ ਨੂੰ ਨਹੀਂ ਚਾਹੁੰਦੇ ਹੈਗੇ। ਸਾਰਾ ਮਹੱਲਾ ਖੜਾ ਸਾਡੇ ਨਾਲ।
ਸਰਕਾਰ ਇਹੀ ਕਹਿੰਦੀ ਕਿ ਘਰ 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 ਦਾਰੂ ਦੇਵਾਂਗੇ।
ਘਰ ਘਰ
ਆ ਹੁਣ ਘਰ ਘਰ ਦਾਰੂ ਦੇਣੀ ਆ ਇਹ। ਤਾਂ ਕਰਕੇ ਇੱਥੇ ਠੇਕਾ ਖੁਲਾਤਾ ਗੋਲਡੀ ਸਾਹਿਬ ਨੇ। ਪਹਿਲੀ ਤੇ ਗੱਲ, ਇਹਨਾਂ ਕੋਲੇ ਪਹਿਲਾਂ ਮੀਟਰ ਦੇਖੋ, ਮੀਟਰ ਹੈਗਾ?
ਮੀਟਰ ਨਹੀਂ ਹੈ ਜਿੱਦਾਂ
ਮੀਟਰ ਹੈ ਨਹੀਂ ਪ੍ਰਾਪਰਟੀ ਦੇ ਉੱਤੇ, ਉੱਤੋਂ ਦੇ ਠੇਕਾ ਖਲਵਾਤਾ।
ਠੇਕਾ ਖਲਵਾਤਾ
ਕੁੰਡੀ ਲੱਗੀ ਆ।
ਕੁੰਡੀ ਲੱਗੀ ਹੋਈ ਆ।
ਐਨਓਸੀ ਨਹੀਂ ਹੈਗੀ
ਆ ਨਾਲ ਪੀਰ ਬਾਬੇ ਦੀ ਜਗ੍ਹਾ, ਹਰ ਵੀਰਵਾਰ ਨੂੰ ਵੀਰ ਇੱਥੇ ਰਸ਼ ਪਿਆ ਰਹਿੰਦਾ ਆ। 100 ਮੀਟਰ ਦੇ ਉੱਤੇ ਮੰਦਰ ਆ, ਨਾਲ ਇੱਥੇ ਸਕੂਲ ਦੀਆਂ ਬੱਸਾਂ ਲੰਘਦੀਆਂ, ਬੱਚੇ ਲੰਘਦੇ। ਸਵੇਰੇ 7 ਵਜੇ ਇੱਥੇ ਭੀੜ, ਇੱਥੇ ਤਾਂ ਦਾਰੂ ਪੀ ਕੇ ਢੇਰ ਲੱਗਿਆ ਰਿਹਾ ਕਰਨਾ, ਜਿਹੜਾ ਮਰਜ਼ੀ ਸਾਰੇ ਮਾਰਦੇ।
ਕੋਲ ਸਾਡੇ ਡੈਰੀ ਆ, ਬੱਚੇ, ਕੁੜੀਆਂ, ਜਵਾਨਾਂ।
ਇਹਨਾਂ ਨੂੰ ਆਪ ਨੂੰ ਸ਼ਰਮ ਨਹੀਂ ਆਉਂਦੀ?
ਕੋਈ ਇੱਥੇ ਦੂਸਰਾ
ਇਹਨੂੰ ਆਪ ਨੂੰ ਪਤਾ ਹੋਣਾ ਚਾਹੀਦਾ ਕਿ ਮੇਰੇ ਵੀ ਧੀ ਪੁੱਤ ਲੰਘਦੇ ਇੱਧਰੋਂ, ਉਹਨਾਂ ਨੇ ਵੀ ਲੰਘਣਾ ਇੱਧਰੋਂ।
ਹਾਂਜੀ ਵੀਰ ਜੀ, ਕੀ ਕਹਿਣਾ ਤੁਹਾਡਾ?
ਸਾਡਾ ਇਹ ਕਹਿਣਾ ਜੀ, ਜਿਹੜਾ ਇਹ ਕੰਮ ਹੋਇਆ ਨਾ, ਬਿਲਕੁਲ ਗਲਤ ਹੋਇਆ। ਸਭ ਤੋਂ ਪਹਿਲਾਂ ਉਹ ਜਿਹੜਾ ਜਿਸ ਬੰਦੇ ਨੇ ਕੰਮ ਕੀਤਾ, ਉਹਦੇ ਆਪਣੇ ਘਰ ਵੀ ਧੀ ਜਵਾਨ ਹੈਗੀ ਹੈ, ਬਾਕੀ ਧੀਆਂ ਨੂੰ ਜੀ ਛੱਡ ਕੇ ਜੇ ਇਹੀ ਕਰਮ ਉਹਦੇ ਘਰ ਦੇ ਮੂਹਰੇ ਹੋਵੇ, ਉਹ ਨਤੀਜੇ ਕੀ ਲਏਗਾ? ਕੀ ਉਹ ਠੇਕਾ ਖੋਲਣ ਦੇਗਾ? ਉਹਦਾ ਪਰਿਵਾਰ ਦਾ ਜੀ ਕੋਈ ਇਹ ਕੰਮ ਕਰਨ ਦੇਗਾ? ਸਭ ਤੋਂ ਪਹਿਲਾਂ ਸਾਡਾ ਮਹੱਲਾ ਗਰੀਬ ਗਰੀਬ ਤਬਕਾ ਹੈ। ਨਸ਼ੇ ਤੋਂ ਅਸੀਂ ਦੂਰ ਕਰਦੇ ਪਏ ਬੱਚਿਆਂ ਨੂੰ। ਇੱਕ ਵਾਰ ਲਹਿਰ ਚਲਾਈ ਹੈ, ਨਸ਼ਾ ਮੁਕਤ ਕਰੋ ਪੰਜਾਬ, ਨਸ਼ਾ ਮੁਕਤ ਕਰੋ ਪੰਜਾਬ। ਇਹ ਨਸ਼ਾ ਮੁਕਤ ਪੰਜਾਬ ਨਹੀਂ, ਇਹ ਘਰ ਘਰ ਨਸ਼ਾ ਬਚਾਓ, ਨਸ਼ਾ ਬਚਾਊ ਹੈ। ਮੇਰੀ ਤਾਂ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਹੈ, ਭਗਵੰਤ ਮਾਨ ਸਾਹਿਬ, ਜਿੱਥੇ ਨਾ ਤੁਸੀਂ ਡਿਪੂਆਂ ਤੋਂ ਤੇ ਕਣਕ ਭੇਜਦੇ ਹੋ ਨਾ, ਉੱਥੇ ਨਾਲ ਦਾਰੂ ਵੀ ਭੇਜ ਦਿਓ। ਅਸੀਂ ਇਹ ਵੀ ਸਪਲਾਈ ਨਾਲ ਕਰਦੇ।